Diljit ਜਾਂ Gippy Grewal ਨਾਲ ਅਸੀਂ ਕੰਮ ਕਰਕੇ ਖੁਸ਼ ਹਾਂ। ਅਗਰ ਉਹ ਵੀਡੀਓ ਦੇਖ ਰਿਹਾ ਤਾਂ ਇੱਕ ਵਾਰ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ।
ਅੱਛਾ, ਉਹ ਤੁਹਾਨੂੰ ਕੰਟੈਕਟ ਕਰਨ, ਤੁਸੀਂ ਨਹੀਂ ਉਹਨਾਂ ਨੂੰ ਕਰਨਾ।
ਅਸੀਂ ਆਪਣੇ ਟੈਲੈਂਟ ਤੇ ਆਪਣੀ ਵੀਡੀਓਜ਼ ਦੇ ਦੁਆਰਾ ਅਸੀਂ ਮਜਬੂਰ ਕਰੂੰਗੇ ਕਿ ਅਗਲਾ ਸਾਨੂੰ ਮੈਸੇਜ ਕਰੇ।
ਆਲ
ਜੇ ਉਹਨਾਂ ਨੇ ਮਿਲਣਾ ਹੋਊਗਾ ਤਾਂ ਮਿਲ ਲੈਣਗੇ, ਇੱਦਾਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਹਾਂ, ਅਸੀਂ ਮਿਹਨਤ, ਪਰ ਅਸੀਂ ਮਿਹਨਤ ਕਰਦੇ ਰਹੋਗੇ ਜੀ।
ਹੁਣ ਆਹ ਫਿਲਮ 'ਚ ਸਾਨੂੰ ਲਿਆ ਗਿਆ, ਜੇ ਅਸੀਂ ਖੁਦ ਕਹਿੰਦੇ ਇਹਨਾਂ ਨੂੰ ਸਾਨੂੰ ਕਦੇ ਨਾ ਲੈਂਦੇ, ਇਹਨਾਂ ਨੇ ਆਪ ਸਾਨੂੰ ਕੰਟੈਕਟ ਕਰਕੇ ਸਾਨੂੰ ਫਿਲਮ 'ਚ ਲਿਆ, ਤਾਂ ਕਰਕੇ ਉਹ ਚੀਜ਼ ਦਾ ਸਵਾਦ ਹੀ ਅਲੱਗ ਹੈ।
ਹਾਂਜੀ।
ਜਦ ਅਸੀਂ ਬਣੇ ਸੀ, ਮਤਲਬ ਅਸੀਂ ਆਪਣੀ ਦਮ 'ਤੇ ਬਣੇ ਹਾਂ। ਜੇ ਅੱਜ ਮਤਲਬ ਜੇ ਬੰਦਾ ਥੋੜ੍ਹਾ ਬਹੁਤਾ ਵਿੱਚ ਨੂੰ ਦੱਬ ਵੀ ਜਾਵੇ ਔਰ ਕੋਈ ਬੁਲਾਉਣਾ ਛੱਡ ਦਿੰਦਾ ਤਾਂ ਕੋਈ ਚੱਕਰ ਨਹੀਂ ਹੈ। ਜੇ ਬਣੇ ਤੇ ਅਸੀਂ ਕਿਹੜੇ ਉਹਨਾਂ ਦੇ ਦਮ 'ਤੇ ਬਣੇ ਤੇ।
ਬਾਕੀ ਰਹੀ ਗੱਲ ਉਹਨਾਂ ਨੂੰ ਜਵਾਬ, ਅਸੀਂ ਕਿਸੇ ਨੂੰ ਜਵਾਬ ਨਹੀਂ ਦੇਣਾ ਚਾਹੁੰਦੇ ਜੀ, ਹਨਾ। ਅਸੀਂ ਜਿਵੇਂ ਹੈਗੇ ਆਪਣੀ ਮਸਤੀ 'ਚ ਕੰਮ ਕਰ ਰਹੇ ਹਾਂ, ਕੋਈ ਕੁਝ ਵੀ ਬੋਲੀ ਜਾਵੇ, ਸਾਨੂੰ ਕੋਈ ਚੱਕਰ ਨਹੀਂ ਹੈ ਜੀ।
ਮੇਰੇ ਲਈ ਕੋਈ ਕਨਸੈਪਟ ਬਣਾਉਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜੇ ਮਤਲਬ ਆਪਾਂ ਕਿਤੇ ਵੀ ਖੜ੍ਹੇ ਹਾਂ, ਉੱਥੇ ਮੈਂ ਕੋਈ ਵੀ ਕਨਸੈਪਟ ਬਣਾ ਸਕਦਾ, ਬਸ ਲੋਕੇਸ਼ਨ ਨੂੰ ਦੇਖ ਕੇ। ਬਟ ਐਂ ਵੀ ਕਈ ਵਾਰ ਐਂਡ ਬਣਾਉਣ ਨੂੰ ਟਾਈਮ ਲੱਗ ਜਾਂਦਾ ਹੁੰਦਾ ਉਸ ਚੀਜ਼ ਦਾ, ਪਰ ਸ਼ੁਰੂਆਤ ਕਰਨੀ ਬਹੁਤ ਸੌਖੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਸੰਗਰਾਂਦ ਦੇ ਟ੍ਰੇਲਰ ਲਾਂਚ ਇਵੈਂਟ ਤੇ ਪਹੁੰਚੇ ਹਾਂ ਤੇ ਟ੍ਰੇਲਰ ਬਹੁਤ ਖੂਬਸੂਰਤ ਹੈ, ਹਰ ਕੋਈ ਇਸ ਦੀ ਤਾਰੀਫ ਕਰ ਰਿਹਾ ਕਿਉਂਕਿ ਸੰਗਰਾਂਦ ਸ਼ਬਦ ਹੀ ਇੱਕ ਆਪਣੇ ਆਪ ਦੇ ਵਿੱਚ ਬਹੁਤ ਹੀ ਜ਼ਿਆਦਾ ਪੋਜ਼ਿਟਿਵ, ਬਹੁਤ ਹੀ ਜ਼ਿਆਦਾ ਪਾਵਰਫੁਲ ਹੈ। ਤੇ ਇਸ ਫਿਲਮ ਦੇ ਵਿੱਚ ਗੋਬਿੰਦਾ ਸਰਦਾਰ, ਜਿਨ੍ਹਾਂ ਦੀ ਵੀਡੀਓਜ਼ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੇ ਦੇਖਦੇ ਹੋ, ਉਹਨਾਂ ਦੀ ਟੀਮ ਮੌਜੂਦ ਹੈ, ਉਹਨਾਂ ਨੇ ਕੰਮ ਕੀਤਾ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ?
ਵਧੀਆ।
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਬਹੁਤ ਵਧੀਆ। ਅੱਛਾ, ਤੁਸੀਂ ਤਿੰਨਾਂ ਨੇ ਕੰਮ ਕੀਤਾ ਮੂਵੀ 'ਚ?
ਹਾਂਜੀ, ਤਿੰਨਾਂ ਨੇ ਕੀਤਾ ਜੀ।
ਜੀ।
ਅਤੇ ਆਪਣੇ ਦਾ ਡਾਇਲੋਗ ਵੀ ਹੈ ਅਤੇ ਮੇਰੇ ਭਰਾ ਦਾ ਵੀ ਡਾਇਲੋਗ ਹੈ ਮੂਵੀ ਦੇ ਵਿੱਚ ਅਤੇ ਬਹੁਤ ਸੋਹਣਾ ਮਤਲਬ ਐਕਟ।
ਜੀ। ਕਿਹੋ ਜਿਹਾ ਕਰੈਕਟਰ ਹੈ ਤੁਹਾਡਾ? ਪੋਜ਼ਿਟਿਵ ਹੈ ਕਿ ਨੈਗੇਟਿਵ ਹੈ, ਵਿਲਨ ਵਾਲਾ?
ਨਹੀਂ, ਸਾਡਾ ਤਾਂ ਵੈਸੇ ਵਿਲਨ ਦੇ ਨਾਲ ਹੀ ਹੈ ਜੀ, ਆਜ਼ਾਦ ਗਰੇਵਾਲ ਜੀ ਦੇ ਨਾਲ ਆਪਣਾ
ਨੈਗੇਟਿਵ ਜੀ।
ਜੀ ਜੀ।
ਸੀਨ। ਅਤੇ ਬਾਕੀ ਜੇਲ੍ਹ ਦੇ ਵਿੱਚ ਵੀ ਹੈ, ਨੈਗੇਟਿਵ ਹੀ ਸਮਝੋ, ਜੇਲ੍ਹ 'ਚ ਅਸੀਂ ਨੈਗੇਟਿਵ ਹੀ ਹੋਊਗੇ ਜੀ।
ਅੱਛਾ ਜੀ। ਰੀਲਾਂ 'ਚ ਤੁਸੀਂ ਸਾਰਿਆਂ ਨੂੰ ਹਸਾਉਂਦੇ ਹੋ ਤੇ ਹਸਾਉਂਦੇ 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 ਜੇਲ੍ਹ ਤੱਕ ਪਹੁੰਚ ਗਏ।
ਹਾਂਜੀ ਹਾਂਜੀ।
ਅੱਛਾ ਜੀ, ਤੁਹਾਡਾ ਕਿਹੋ ਜਿਹਾ ਕਰੈਕਟਰ ਹੈ?
ਨਹੀਂ, ਸਾਡਾ ਤਾਂ ਛੋਟਾ ਜਿਹਾ ਕੀ ਹੈ, ਬਟ ਸਾਡੇ ਲਈ ਇਹ ਬਹੁਤ ਬੜੀ ਗੱਲ ਹੈ ਕਿ ਹਨਾ ਅਸੀਂ ਪਿੰਡਾਂ 'ਚੋਂ ਉੱਠ ਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ ਜੀ, ਅਤੇ ਸਾਡੇ ਲਈ ਥੀਏਟਰ 'ਚ ਆਉਣਾ ਬਹੁਤ ਬੜੀ ਗੱਲ ਹੈ, ਕਿਉਂਕਿ ਅਸੀਂ ਇੱਥੇ ਆ ਕੇ ਹੋਰ ਵੀ ਆਰਟਿਸਟਾਂ ਦੇ ਅਸੀਂ ਫਿਲਮਾਂ ਦੇਖਦੇ ਹੁੰਦੇ ਅਤੇ ਅੱਜ ਅਸੀਂ ਖੁਦ ਥੀਏਟਰ 'ਚ ਆ ਰਹੇ ਤਾਂ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ।
ਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਕਿਹੋ ਜਿਹਾ ਕਰੈਕਟਰ ਹੈ?
ਮੇਰਾ ਕਰੈਕਟਰ ਬਹੁਤ ਵਧੀਆ ਜੀ, ਮੈਂ ਯਾਦ ਗਰੇਵਾਲ ਵੀਰ ਨਾਲ ਹੈ ਅਤੇ ਮੇਰਾ ਤਾਂ ਸੋਹਣਾ ਇਹਨਾਂ ਨਾਲ ਥੋੜ੍ਹਾ ਜ਼ਿਆਦਾ ਹੀ ਹੈ ਮੇਰਾ, ਬਟ ਚਲੋ ਵਧੀਆ ਹੈ ਨਾ।
ਅੱਛਾ ਜੀ।
ਮੇਰੇ ਡਾਇਲੋਗ ਇੱਕ ਜਗ੍ਹਾ ਮੈਂ ਬੋਲੀ ਵੀ ਪਾ ਰਿਹਾ, ਅਸੀਂ ਵਿਆਹ ਤੁੜਾਉਣ ਜਾਂਦੇ ਹਾਂ ਉੱਥੇ ਅਤੇ ਉੱਥੇ ਗੋਬਿੰਦਾ ਵੀ ਹੈ ਮੇਰੇ ਨਾਲ, ਘੈਂਟ ਆ ਮਤਲਬ ਸੀਨ ਚੰਗੀ ਤਰ੍ਹਾਂ।
ਕਿਹੜੀ ਬੋਲੀ ਹੈ?
ਬੋਲੀ ਸੁਣਾ ਦਵਾਂ ਬੋਲੀ?
ਸੁਣਾ ਦੇ।
ਸੁਣਾ ਦਿਓ,
ਇੱਦਾਂ ਦੀ ਹੈ। ਉਹ ਹਰੀ ਹਰੀ ਕਣਕ ਦੁਆਬੇ ਦੀ, ਉਹ ਹਰੀ ਹਰੀ ਕਣਕ ਦੁਆਬੇ ਦੀ।
ਸਾਥ ਦਵੋ।
ਮਤਲਬ ਚਲੋ ਠੀਕ ਹੈ, ਪਰ ਮੈਨੂੰ ਹਾਲੇ ਬੋਲੀ ਚੰਗੀ ਤਰ੍ਹਾਂ ਯਾਦ ਨਹੀਂ ਹੈ।
ਹਲੇ ਯਾਦ ਜੀ ਨਹੀਂ ਨਾ ਭੁੱਲ ਗਏ।
ਉਹ ਹਰੀ ਹਰੀ,
ਅੱਛਾ ਜੀ।
ਹਾਂਜੀ।
ਹਾਂ, ਕਹਿੰਦੇ ਜਿਹੜੀ ਅੱਜ ਭੰਗੜਾ ਨਹੀਂ, ਜਿਹੜੀ ਅੱਜ ਭੰਗੜਾ ਨਹੀਂ ਪਾਊ ਉਹ ਰੰਨ ਆ ਬਾਬੇ ਦੀ, ਇੱਦਾਂ ਦੀ ਸੀ।
ਪਾਊ ਅੱਜ ਰਨ ਬਾਬੇ ਦੀ।
ਅੱਛਾ, ਇਹ ਬੋਲੀ ਪਾ ਕੇ ਤੁਸੀਂ ਉੱਥੇ ਵਿਆਹ ਤੜਵਾਉਂਦੇ ਹੋ?
ਹਾਂਜੀ ਹਾਂਜੀ, ਮਤਲਬ ਉਹਨਾਂ ਦਾ ਵਿਆਹ ਤਾਂ ਯਾਦ ਗਰੇਵਾਲ ਵੀਰ ਤੁੜਵਾ ਦਿੰਦੇ ਆ, ਮੈਂ ਤਾਂ ਬਸ ਸਵਾਦ ਲੈਂਦਾ ਬਾਅਦ 'ਚ ਜਾ ਕੇ।
ਅੱਛਾ, ਤੁਹਾਡਾ ਕੀ ਡਾਇਲੋਗ ਹੈ?
ਨਹੀਂ, ਮੇਰਾ ਡਾਇਲੋਗ ਨਹੀਂ ਹੈ ਕੋਈ, ਮੈਂ ਕੈਦੀ ਜਿਹਾ ਦਿਖਾਇਆ ਹੋਇਆ ਬਸ ਵਿੱਚ।
ਅੱਛਾ, ਐਵੇਂ ਵਿਚਾਰੇ ਮਾਸੂਮ ਨੂੰ ਤੁਸੀਂ ਕੈਦੀ ਬਣਵਾਤਾ।
ਹੋਰ ਕੀ ਜੀ।
ਜੀ, ਤੁਹਾਡਾ ਡਾਇਲੋਗ ਕੀ ਹੈ?
ਡਾਇਲੋਗ ਤਾਂ ਹੈਗਾ, ਪਰ ਉਹ ਮਤਲਬ ਦੱਸ ਦੂੰਗੇ ਫਿਰ ਉਹ ਸਰਪ੍ਰਾਈਜ਼ ਖਤਮ ਹੋ ਜਾਣਾ।
ਸਸਪੈਂਸ ਖਤਮ ਹੋਏ ਨਾ।
ਹਾਂ ਜੀ, ਸਸਪੈਂਸ ਖਤਮ ਹੋ ਜਾਣਾ ਜੀ।
ਅੱਛਾ ਜੀ, ਅੱਛਾ, ਜਿਹੜੀ ਤੁਸੀਂ
ਛੋਟਾ ਛੋਟਾ ਡਾਇਲੋਗ ਉਹੀ ਦੱਸ ਦੂੰਗੇ, ਫਿਰ ਰਹਿ ਕੇ ਗਿਆ।
ਆ ਵੀ ਗੱਲ ਸਹੀ ਹੈ ਜੀ, ਹਨਾ?
ਛੋਟਾ ਜਿਹਾ।
ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਤੁਹਾਡੀ ਰੀਲਸ ਬਹੁਤ ਵਾਇਰਲ ਹੁੰਦੀਆਂ, ਚਾਹੇ ਤੁਸੀਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰ ਰਹੇ ਹੋ ਜਾਂ ਕਿਸੇ ਫਿਲਮ ਨੂੰ ਪ੍ਰਮੋਟ ਕਰ ਰਹੇ ਹੋ ਜਾਂ ਉਹਦੇ ਲੋਕਾਂ ਦੇ ਐਂਟਰਟੇਨਮੈਂਟ ਲਈ ਵੀਡੀਓ ਬਣਾ ਰਹੇ ਹੋ, ਇਹ ਸਕ੍ਰਿਪਟ ਕੌਣ ਲਿਖਦਾ ਤੇ ਆਈਡੀਆਜ਼ ਕਿੱਥੋਂ ਆਉਂਦੇ ਨੇ?
ਬਾਈ ਜੀ ਲਿਖਦੇ ਆ ਜੀ, ਆਪਣੇ ਬਾਈ ਜੀ।
ਅੱਛਾ, ਬਾਈ ਜੀ ਆ ਨੇ।
ਹਾਂਜੀ।
ਮੈਨੂੰ ਇੱਕ ਵਾਰੀ ਆਪਣੇ ਰੀਅਲ ਨੇਮ ਦੱਸ ਦਿਓ ਤੇ ਉਹ ਵੀ ਦੱਸ ਦਿਓ ਜਿਹੜੇ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਬਹੁਤ ਲਿਖਦੇ ਹੋ, ਇੰਟਰੋਡਿਊਸ ਕਰਵਾਉਂਦੇ ਹੋ, ਕਰੈਕਟਰ ਨੇਮ ਵੀ।
ਨਹੀਂ, ਮੇਰਾ ਤਾਂ ਸਾਰਿਆਂ ਨੂੰ ਪਤਾ ਹੀ ਹੈ, ਗੋਬਿੰਦਾ ਨਾਮ ਹੈ।
ਅਸੀਂ ਆਹੀ ਨਾਮ ਯੂਜ਼ ਕਰਦੇ ਹਾਂ।
ਹਾਂ ਜੀ, ਬਾਕੀ ਉਧਰ।
ਅੱਛਾ, ਰੀਅਲ ਨੇਮ ਵੀ ਯੂਜ਼ ਕਰਦੇ ਹੋ?
ਹਾਂਜੀ।
ਮੇਰਾ ਨਾਮ ਹੀਰਾ ਜੀ, ਪਰ ਮੈਨੂੰ ਵੀਡੀਓ 'ਚ ਬਾਈ ਜੀ ਕਹਿੰਦੇ ਆ ਦੋਏ ਜਣੇ।
ਮੇਰਾ ਨਾਮ ਸੁੱਖੀ ਹੈ ਜੀ।
ਹਾਂਜੀ ਜੀ।
ਸੁੱਖੀ।
ਤੇ ਬਾਈ ਜੀ, ਆਈਡੀਆਜ਼ ਤੁਹਾਡੇ ਦਿਮਾਗ 'ਚ ਕਿੱਥੋਂ ਆਉਂਦੇ ਆ? ਉਹ ਗੈਂਗਸਟਰ ਆਂਦਾ, ਬੰਦਾ ਮਾਰਦਾ, ਫਿਰ ਤੁਸੀਂ ਕਹਿੰਦੇ ਹੋ ਫਿਲਮ ਦੇਖ ਕੇ ਆਓ ਜੀ।
ਦੇਖੋ, ਬਚਪਨ ਤੋਂ ਹੀ ਮੈਂ ਇੱਕ ਇੱਦਾਂ ਦਾ ਬੰਦਾ ਜੀ, ਮੈਂ ਮੂਵੀਜ਼ ਬਹੁਤ ਦੇਖੀਆਂ ਅਤੇ ਮੇਰੀ ਜਿਹੜੀ ਅਸਲ ਜ਼ਿੰਦਗੀ ਵੀ ਹੈ ਉਹ ਵੀ ਥੋੜ੍ਹੀ ਜਿਹੀ ਫਿਲਮੀ ਟਾਈਪ ਹੀ ਹੈ।
ਹਾਂ।
ਅਤੇ ਮੈਂ ਕੋਈ ਵੀ ਚੀਜ਼ ਹੈ ਉਹਨੂੰ ਮੈਂ ਕੁਛ ਸੋਚਦਾ ਵੀ ਹਾਂ ਤਾਂ ਮੈਂ ਫਿਲਮ ਵਾਂਗ ਹੀ ਸੋਚਦਾ।
ਹਾਂ
ਕਈ ਲੋਕ ਕਹਿ ਦਿੰਦੇ ਯਾਰ ਉਹ ਤੂੰ ਆ ਜਾ, ਆਪਣੀ ਫਿਲਮੀ ਜ਼ਿੰਦਗੀ ਤੋਂ ਬਾਹਰ ਆ ਜਾ, ਵੀ ਕਈ ਵਾਰ ਮੇਰੇ ਨਾਲ ਇੱਦਾਂ ਵੀ ਹੋ ਜਾਂਦਾ, ਬਟ ਦੂਆ ਬੰਦਾ ਨਹੀਂ ਨਾ ਸਮਝ ਸਕਦਾ। ਹੁਣ ਜੋ ਮੈਂ, ਮੇਰੇ ਲਈ ਤਾਂ ਇਹੀ ਅਸਲ ਜ਼ਿੰਦਗੀ ਹੈ।
ਬਾਕੀ ਸਕ੍ਰਿਪਟ ਅਸੀਂ ਜ਼ਿਆਦਾ ਸੋਚਦੇ ਨਹੀਂ ਹੈਗੇ, ਔਨ the spot ਬਣਾਉਂਦੇ ਹਾਂ ਜੀ ਅਸੀਂ।
ਅੱਛਾ ਜੀ, ਮੈਂ ਵੀ ਬਾਈ ਜੀ ਤੁਹਾਡੀ ਫਿਲਮੀ ਜ਼ਿੰਦਗੀ ਬਾਰੇ ਥੋੜਾ ਜਿਹਾ ਜਾਨਣਾ ਚਾਹੁੰਦੀ ਹਾਂ ਇਨ ਸ਼ਾਰਟ 'ਚ।
ਫਿਲਮੀ ਜ਼ਿੰਦਗੀ ਤਾਂ ਇਹੀ ਹੈ ਵੀ ਮੇਰੇ ਲਈ ਕੋਈ ਕਨਸੈਪਟ ਬਣਾਉਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਜੇ ਮਤਲਬ ਆਪਾਂ ਕਿਤੇ ਵੀ ਖੜ੍ਹੇ ਹਾਂ, ਉੱਥੇ ਮੈਂ ਕੋਈ ਵੀ ਕਨਸੈਪਟ ਬਣਾ ਸਕਦਾ ਬਸ ਲੋਕੇਸ਼ਨ ਨੂੰ ਦੇਖ ਕੇ। ਬਟ ਐਂ ਵੀ ਕਈ ਵਾਰ ਐਂਡ ਬਣਾਉਣ ਨੂੰ ਟਾਈਮ ਲੱਗ ਜਾਂਦਾ ਹੁੰਦਾ ਉਸ ਚੀਜ਼ ਦਾ, ਪਰ ਸ਼ੁਰੂਆਤ ਕਰਨੀ ਬਹੁਤ ਸੌਖੀ ਹੈ ਹਰੇਕ ਚੀਜ਼ ਦੀ।
ਜਿਵੇਂ ਹੁਣ ਤੁਸੀਂ ਟ੍ਰੇਲਰ ਲਾਂਚ ਤੇ ਆਏ ਹੋ ਸੰਗਰਾਂਦ ਦੇ, ਆਮ ਸ਼ੋਰ ਇਹਦੀ ਪ੍ਰਮੋਸ਼ਨ ਹੁਣ ਤੁਸੀਂ ਆਪ ਵੀ ਕਰੋਗੇ ਕਿਉਂਕਿ ਤੁਸੀਂ ਆਪ ਫਿਲਮ ਦਾ ਹਿੱਸਾ ਹੋ, ਤੇ ਜੇ ਤੁਸੀਂ ਹੁਣ ਆਏ ਹੋ, ਕੋਈ ਆਈਡੀਆ ਆਇਆ ਦਿਮਾਗ ਦੇ ਵਿੱਚ ਕਿ ਇਹ ਰਿਵੀਲ ਨਹੀਂ ਕਰਨਾ?
ਹਾਂਜੀ ਹਾਂ,
ਆਈਡੀਆ ਅਸੀਂ ਨਾ, ਇੱਕ ਸਾਡੀ ਇਹ ਗੱਲ ਹੈ ਵੀ ਅਸੀਂ ਬਹੁਤ ਦੇਰ ਪਹਿਲਾਂ ਸੋਚਣਾ ਨਹੀਂ ਸ਼ੁਰੂ ਕਰਦੇ। ਅਸੀਂ ਔਨ the spot ਜੇ ਕਿਸੇ ਦੀ ਪ੍ਰਮੋਸ਼ਨ ਵੀ ਕਰਨ ਜਾਂਦੇ ਹਾਂ ਤਾਂ ਅਸੀਂ ਰਸਤੇ ਵਿੱਚ ਆਏਂ ਜਾ ਰਹੇ ਹੁੰਦੇ, ਸਾਨੂੰ ਪਤਾ ਹੀ ਨਹੀਂ ਕਾਹਦੀ। ਕਈ ਵਾਰ ਤਾਂ ਮੈਨੂੰ ਐਂ ਵੀ ਨਹੀਂ ਪਤਾ ਵੀ ਇਮੀਗ੍ਰੇਸ਼ਨ ਸੈਂਟਰ ਦਾ ਨਾਮ ਕਿਆ ਜਿਹਦੀ ਪ੍ਰਮੋਸ਼ਨ ਕਰਨ ਜਾ ਰਹੇ ਹਾਂ।
ਅੱਛਾ ਜੀ,
ਉੱਥੇ ਜਾ ਕੇ ਮੈਨੂੰ ਇਹ ਦੱਸਦੇ ਆ ਵੀ ਆਹ ਨਾਮ ਹੈ, ਉੱਥੇ ਜਾ ਕੇ ਉੱਥੇ ਪ੍ਰਮੋਸ਼ਨ, ਉੱਥੇ ਸਟੋਰੀ ਸੋਚਦੇ ਹਾਂ, ਸਾਰਾ ਕੁਝ ਉੱਥੇ ਹੀ ਹੁੰਦਾ।
ਤੇ ਤੁਸੀਂ ਤਾਂ ਪੂਰੀ ਵਿਲਨ ਵਾਲੀ ਜਾਂ ਜਿੱਦਾਂ ਗੁੰਡਿਆਂ ਵਾਲੀ ਫੀਲ ਲੈਂਦੇ ਹੋ, ਬਾਈ ਜੀ ਆ ਗਏ, ਆਹ ਡਰ ਜਾਂਦੇ ਵਿਚਾਰੇ, ਡਿੱਗ ਹੀ ਜਾਂਦੇ ਆ।
ਅਸੀਂ ਤਾਂ ਚੇਲੇ ਆ, ਚੇਲੇ ਆ ਨਾ ਜੀ ਅਸੀਂ, ਫਿਰ ਤਾਂ ਡਰੂੰਗੇ ਜੀ।
ਚੇਲੇ
ਜੀ, ਤੇ ਮਤਲਬ ਆਰਟਿਸਟ ਤੁਹਾਨੂੰ ਖੁਦ ਸਪੋਰਟ ਕਰਦੇ ਆ ਸੋਸ਼ਲ ਮੀਡੀਆ ਤੇ, ਹਨਾ, ਤੁਹਾਡੀ ਵੀਡੀਓਜ਼ ਜਦੋਂ ਰੀਸ਼ੇਅਰ ਕਰਦੇ ਆ, ਟੈਗ ਕਰਦੇ ਆ, ਤੇ ਕਿੰਨੀ ਕੁ ਜ਼ਿਆਦਾ ਖੁਸ਼ੀ ਹੁੰਦੀ ਹੈ?
ਖੁਸ਼ੀ ਤਾਂ ਬਹੁਤ ਹੁੰਦੀ ਹੈ ਜੀ ਜਦੋਂ ਸ਼ੇਅਰ ਕਰਦੇ ਤਾਂ ਮਤਲਬ ਸਾਡੀਆਂ ਵੀਡੀਓਜ਼ ਲੋਕਾਂ ਤੱਕ ਪਹੁੰਚਦੀਆਂ, ਵਧੀਆ ਲੱਗਦਾ ਜੀ।
ਪਹਿਲੀ ਵਾਰੀ ਕਿਹੜੇ ਆਰਟਿਸਟ ਨੇ ਐਪਰੀਸ਼ੀਏਸ਼ਨ ਦਿੱਤੀ ਸੀ?
ਸੁੱਖ ਸੰਘੇੜਾ ਵੀਰ।
ਸੁੱਖ ਸੁੱਖ ਸੰਘੇੜਾ ਵੀਰੇ।
ਹਨਾ, ਉਹ ਆ ਕੇ ਸਪੈਸ਼ਲ ਵੀਡੀਓ ਵੀ ਬਣਾ ਕੇ ਗਏ,
ਹਾਂਜੀ ਹਾਂ।
ਹਾਂਜੀ
ਤੇ ਕੀ ਮਹਿਸੂਸ ਹੋਇਆ ਜਿਹੜੇ ਲੋਕੀ ਹੱਸਦੇ ਆ, ਉਹ ਮਜ਼ਾਕ ਉਡਾਉਂਦੇ ਆ ਕਿ ਕੀ ਕਰ ਰਿਹਾ, ਉਹਨਾਂ ਨੂੰ ਮਤਲਬ ਇੱਕ ਜਵਾਬ ਉਹਨਾਂ ਵੱਲੋਂ ਹੀ ਮਿਲੇਗਾ, ਕਿਉਂਕਿ ਤੁਸੀਂ ਤਾਂ ਆਪਣੀ ਮਿਹਨਤ ਕਰ ਰਹੇ ਹੋ, ਲੋਕਾਂ ਨੂੰ ਐਂਟਰਟੇਨ ਕਰ ਰਹੇ ਹੋ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਮੈਸੇਜ ਆਉਣਾ ਸ਼ੁਰੂ ਹੋਏ ਜਿਹੜੇ ਇੱਕ ਟਾਈਮ ਤੇ ਤੁਹਾਨੂੰ ਮਤਲਬ ਛੱਡ ਗਏ ਜਾਂ ਸਾਥ ਨਹੀਂ ਦੇ ਰਹੇ ਵੀ ਅਸੀਂ ਨਹੀਂ ਇਹ ਕੰਮ 'ਚ ਸਪੋਰਟ ਕਰਨਾ?
ਹਾਂਜੀ ਹਾਂ, ਹੈ ਜੀ, ਇਹ ਵੀ ਐਵੇਂ ਵੀ ਹੈ, ਬਹੁਤ ਜਣਿਆਂ ਨੇ ਕਰਿਆ ਜੀ।
ਹੂੰ ਹੂੰ
ਬਾਕੀ ਸੁੱਖ ਵੀਰੇ ਨਾਲ ਕੰਮ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਜੀ ਵੈਸੇ।
ਕਰਦੇ ਆ ਜੀ। ਹੂੰ
ਬਾਕੀ ਰਹੀ ਗੱਲ ਉਹਨਾਂ ਨੂੰ ਜਵਾਬ, ਅਸੀਂ ਕਿਸੇ ਨੂੰ ਜਵਾਬ ਨਹੀਂ ਦੇਣਾ ਚਾਹੁੰਦੇ ਜੀ, ਹਨਾ। ਅਸੀਂ ਜਿਵੇਂ ਹੈਗੇ ਆਪਣੀ ਮਸਤੀ 'ਚ ਕੰਮ ਕਰ ਰਹੇ ਹਾਂ, ਕੋਈ ਕੁਝ ਵੀ ਬੋਲੀ ਜਾਵੇ ਸਾਨੂੰ ਕੋਈ ਚੱਕਰ ਨਹੀਂ ਹੈ ਜੀ।
ਹੂੰ
ਤੇ ਬਾਈ ਜੀ ਕੀ ਕਹਿਣਾ ਚਾਹੁੰਦੇ ਆ?
ਜਦ ਅਸੀਂ ਬਣੇ ਸੀ, ਮਤਲਬ ਅਸੀਂ ਆਪਣੀ ਦਮ 'ਤੇ ਬਣੇ ਹਾਂ। ਜੇ ਅੱਜ ਮਤਲਬ ਜੇ ਬੰਦਾ ਥੋੜ੍ਹਾ ਬਹੁਤਾ ਵਿੱਚ ਨੂੰ ਦੱਬ ਵੀ ਜਾਵੇ ਔਰ ਕੋਈ ਬੁਲਾਉਣਾ ਛੱਡ ਦਿੰਦਾ ਤਾਂ ਕੋਈ ਚੱਕਰ ਨਹੀਂ ਹੈ। ਜੇ ਬਣੇ ਤੇ ਅਸੀਂ ਕਿਹੜੇ ਉਹਨਾਂ ਦੇ ਦਮ 'ਤੇ ਬਣੇ ਤੇ ਉਹਨਾਂ ਨੇ ਤਾਂ ਦੇਖੀ ਜਾਣਾ ਜੋ ਅਸੀਂ ਕਰੂੰਗੇ। ਤਾਂ ਜੇ ਅਸੀਂ ਕੁਛ ਬਹੁਤ ਤਕੜਾ ਕਰੂੰਗੇ ਤਾਂ ਉਹ ਮੱਚ ਜਾਣਗੇ, ਜੇ ਨਹੀਂ ਕਰਾਂਗੇ ਤਾਂ ਫਿਰ ਤਾਂ ਵੀ ਕੋਈ ਚੱਕਰ ਨਹੀਂ।
ਬਾਕੀ ਵਾਹਿਗੁਰੂ ਨੂੰ ਪਤਾ ਸੀ ਮਿਹਨਤ ਕੀਤੀ ਹੈ ਜੀ, ਮਿਹਨਤ ਕਰਕੇ ਉਰੇ ਤੱਕ ਆਏ।
ਹਾਂ,
ਅਸੀਂ ਕਿਹੜਾ ਕਿਸੇ ਤੇ ਥੱਲੇ ਲੱਗ ਕੇ ਆਏ ਜੀ ਉਰੇ ਤੱਕ।
ਨਾਲੇ ਵੈਸੇ ਆਹ ਚੀਜ਼ ਤਾਂ ਹੈਗੀ ਉਹ ਜਦੋਂ ਮਤਲਬ ਚੰਗਾ ਟਾਈਮ ਹੁੰਦਾ ਜੀ, ਫਿਰ ਸਾਰੇ ਕੋਲ ਨੂੰ ਆਉਂਦੇ ਆ ਜੀ।
ਹੁਣ ਆ ਰਹੇ ਹੋ ਸਾਰੇ ਦੋਸਤ ਕੋਲ ਆ ਜਿਹੜੇ ਵੀ ਸੀਗੇ?
ਹਾਂ, ਸਾਰੇ ਬੁਲਾਉਂਦੇ ਆ ਜੀ, ਸਾਰੇ ਹੱਥ ਵੀ ਖੜਾ ਕਰਕੇ ਮਤਲਬ ਹੱਥ ਮਾਰ ਕੇ ਜਾਂਦੇ ਆ, ਮਤਲਬ ਬੁਲਾਏ ਬਿਨਾਂ ਨਹੀਂ ਜਾਂਦਾ ਜੀ ਕੋਈ ਵੀ, ਮਤਲਬ ਸਾਰੇ ਰਿਸਪੈਕਟ ਕਰਦੇ ਆ।
ਜੀ, ਤੇ ਸੰਗਰਾਂਦ ਤੋਂ ਬਾਅਦ ਅਸੀਂ ਤੁਹਾਨੂੰ ਤਿੰਨਾਂ ਨੂੰ ਹੋਰ ਕਿਹੜੇ ਕਿਹੜੇ ਪ੍ਰੋਜੈਕਟ ਦੇ ਵਿੱਚ ਦੇਖ ਸਕਦੇ ਹਾਂ?
ਉਹਦੇ ਬਾਬਾ ਜਿਹੜੇ ਪ੍ਰੋਜੈਕਟ 'ਚ ਸਾਨੂੰ ਲੈ ਕੇ ਜਾਊਗਾ, ਤੁਸੀਂ ਉਸੇ 'ਚ ਦੇਖ ਸਕਦੇ।
ਲੈ ਕੇ ਆਓ।
ਉਹਦੇ ਬਾਰੇ ਤਾਂ ਸਾਨੂੰ ਵੀ ਨਹੀਂ ਪਤਾ ਜੀ।
ਬਾਕੀ ਅਸੀਂ ਚਾਹੁੰਦੇ ਹਾਂ ਕਿ Diljit ਜਾਂ Gippy Grewal ਨਾਲ ਅਸੀਂ ਕੰਮ ਕਰਕੇ ਖੁਸ਼ ਹਾਂ।
ਅੱਛਾ, ਕੀ ਮੈਸੇਜ ਦੇਣਾ ਚਾਹੁੰਦੇ ਹੋ Diljit Dosanjh ਤੇ Gippy Grewal ਨੂੰ?
ਅਗਰ ਉਹ ਵੀਡੀਓ ਦੇਖ ਰਿਹਾ ਤਾਂ ਇੱਕ ਵਾਰ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ।
ਅੱਛਾ, ਉਹ ਤੁਹਾਨੂੰ ਕੰਟੈਕਟ ਕਰਨ, ਤੁਸੀਂ ਨਹੀਂ ਉਹਨਾਂ ਨੂੰ ਕਰਨਾ।
ਨਹੀਂ, ਅਸੀਂ ਵੀ ਕਰ ਲਾਂਗੇ ਜੀ, ਕੋਈ ਗੱਲ ਨਹੀਂ, ਅਸੀਂ ਵੀ ਕਰ ਲਾਂਗੇ।
ਅਸੀਂ ਕੰਟੈਕਟ ਕਰਾਂਗੇ ਤਾਂ ਉਹਨਾਂ ਨੇ ਰਿਪਲਾਈ ਨਹੀਂ ਨਾ ਕਰਨਾ,
ਹਾਂ,
ਅੱਛਾ, ਆਪਣੇ ਸਟਾਈਲ ਦੇ ਵਿੱਚ ਤੁਸੀਂ ਤਿੰਨਾਂ
ਇਹ ਚੀਜ਼
ਅਸੀਂ ਜਾਣੀ ਕਿ
ਨੇ ਵਾਰੀ-ਵਾਰੀ ਕਹਿਣਾ।
ਅਸੀਂ ਆਪਣੇ ਟੈਲੈਂਟ ਤੇ ਆਪਣੀ ਵੀਡੀਓਜ਼ ਦੇ ਦੁਆਰਾ ਅਸੀਂ ਮਜਬੂਰ ਕਰੂੰਗੇ ਕਿ ਅਗਲਾ ਸਾਨੂੰ ਮੈਸੇਜ ਕਰੇ। ਅਸੀਂ ਆਪਣੀ ਮਿਹਨਤ ਨਾਲ ਕਰਾਂਗੇ।
ਜੀ, ਤੁਸੀਂ ਬਾਈ ਜੀ ਆਪਣੇ ਸਟਾਈਲ 'ਚ ਜਿੱਦਾਂ ਡਰਾਉਂਦੇ ਹੋ ਨਾ ਆਪਣੇ ਚੇਲਿਆਂ ਨੂੰ, ਉਦਾਂ ਉਹਨਾਂ ਨੂੰ ਇੱਕ ਵਾਰੀ ਆਪਣੇ ਸਟਾਈਲ 'ਚ ਕਹਿ ਦਿਓ ਗਿੱਪੀ ਗਰੇਵਾਲ ਤੇ Diljit ਨੂੰ ਕਿ ਸਾਨੂੰ ਕੰਟੈਕਟ ਕਰ ਲਓ।
ਕਿ ਮਿਹਨਤ 'ਤੇ ਵਿਸ਼ਵਾਸ ਰੱਖੋ ਜੀ।
ਨਾ ਉਹ ਹੱਸ ਕੇ ਦਿਖਾ ਦੇਣਾ ਬਸ।
ਮੈਸੇਜ ਵੀ ਤਾਂ ਦਿਓ ਉਹਨਾਂ ਨੂੰ।
ਕੰਟੈਕਟ ਹੁਣ ਮੈਂ ਕਿਸੇ ਪਰ ਜ਼ਬਰਦਸਤੀ ਨਹੀਂ ਨਾ ਕਰ ਸਕਦੇ ਕਿਸੇ ਨਾਲ।
ਠੀਕ ਹੈ, ਆਲ
ਜੇ ਉਹਨਾਂ ਨੇ ਮਿਲਣਾ ਹੋਊਗਾ ਤਾਂ ਮਿਲ ਲੈਣਗੇ, ਇੱਦਾਂ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਹਾਂ, ਅਸੀਂ ਮਿਹਨਤ ਕਰਦੇ ਰਹੋਗੇ ਜੀ।
ਜੀ, ਅਸੀਂ ਇਹ ਵੀਡੀਓ ਉਹਨਾਂ ਨੂੰ ਜ਼ਰੂਰ ਟੈਗ ਕਰਕੇ ਪਾਵਾਂਗੇ।
ਹਾਂਜੀ,
ਜੇ ਉਹਨਾਂ ਨੇ ਕੋਈ ਰਿਪਲਾਈ ਕੀਤਾ ਸਾਨੂੰ ਜ਼ਰੂਰ ਦੱਸਾਂਗੇ।
thank
ਹੁਣ ਆਹ ਫਿਲਮ 'ਚ ਸਾਨੂੰ ਲਿਆ ਗਿਆ, ਜੇ ਅਸੀਂ ਖੁਦ ਕਹਿੰਦੇ ਇਹਨਾਂ ਨੂੰ ਇਹ ਸਾਨੂੰ ਕਦੇ ਨਾ ਲੈਂਦੇ, ਇਹਨਾਂ ਨੇ ਆਪ ਸਾਨੂੰ ਕੰਟੈਕਟ ਕਰਕੇ ਸਾਨੂੰ ਫਿਲਮ 'ਚ ਲਿਆ, ਤਾਂ ਕਰਕੇ ਉਹ ਚੀਜ਼ ਦਾ ਸਵਾਦ ਹੀ ਅਲੱਗ ਹੈ।
ਹਾਂਜੀ, ਹਾਂ,
ਜੀ, thank you so much and all the very best. ਤੁਸੀਂ ਇੱਦਾਂ ਹੀ ਲੋਕਾਂ ਨੂੰ ਐਂਟਰਟੇਨ ਕਰੋ, ਇੱਦਾਂ ਹੀ ਮਿਹਨਤ ਕਰੋ ਤੇ ਇੱਦਾਂ ਹੀ ਸੋਹਣੇ ਸੋਹਣੇ ਕਨਸੈਪਟ ਬਣਾਓ ਤੇ ਇੱਦਾਂ ਹੀ ਹੋਰ ਫਿਲਮਾਂ ਕਰਦੇ ਰਹੋ, ਤੇ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਜ਼ਰੂਰ ਕਰਾਂਗੇ ਫਿਲਮ ਦੇ related. Thank you so much guys.
thank you ma'am, thank you.
Thank you.